تسیں کہیا سی۔
ਲਓ। ਬੁੱਢੇ ਬੋਹੜ ਦੁਹੱਥੜ ਮਾਰੀ।
ਆਹਾ।
ਬੁੱਢੇ ਬੋਹੜ ਦੁਹੱਥੜ ਮਾਰੀ, ਹਾਏ ਓਏ ਟੱਪਰੀ ਵਾਸ, ਦਿੱਲੀ ਛੱਡ ਕੇ ਪੱਟੀ ਅੰਦਰ ਧਾਰ ਲਿਆ ਬਨਵਾਸ।
ਆਹਾ।
ਦੂਸਰਾ ਜਿਹੜਾ ਦੋ ਸਤਰਾਂ ਨੇਂ, ਆਪਣਾ ਕਲਮ ਤੇ ਆਪਣੀ ਫੱਟੀ, ਆਪਣੇ ਕਰਮਾਂ ਵਿੱਚ ਸੀ ਪੱਟੀ।
ਅਪਣੀ ਫੱਟੀ। ਵਾਹ, ਕਿਆ ਬਾਤ, ਕਿਆ ਬਾਤ।
ਓਏ ਹੋਏ।
ਬਹੁਤ ਸੋਹਣਾ।
ਇਹਦੇ ਤੇ ਈ ਲਿਖ ਦੇਣਾ ਮੈਗਜ਼ੀਨ ਤੇ।
ਨੰਬਰ।
ਤੁਸੀਂ ਤੁਹਾਡੀ ਮੈਂ ਬਣਾ ਦਿੰਦਾ ਨੰਬਰ ਜੀ।
ਹਾਂ
ਜੀ। ਉਹਨੂੰ ਕਹੋ ਮੈਨੂੰ ਦੇ ਕੇ ਨਲਾਇਕ ਜਿਹਾ ਅੱਜ ਗਿਆ ਮੈਨੂੰ ਕਿਤਾਬ ਉਦੋਂ ਦੀ ਤੁਹਾਡੇ ਕੋਲ ਲੈ। ਉਹਨੂੰ ਕਹੋ ਵੀ ਲੈ ਗਿਆ ਸੀ ਤੁਹਾਡੇ ਤੋਂ ਉਦੋਂ ਦੀ, ਪਰ ਮੈਨੂੰ ਦੇ ਕੇ ਅੱਜ ਈ ਗਿਆ।
ਅੱਛਾ।
ਉਹ ਫਿਰ
ਇਹ ਨਹੀਂ ਹੈ ਕਲਮ ਹੋਰ ਤੋਂ।
ਮੈਂ ਇਹਨਾਂ ਥੱਲੇ ਲੱਗ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਹੀਂ ਬਣਾਓ।
ਆਏ।
ਮਾਰ ਯਾਰ।
ਆਹ ਨਾ ਸਾਡੇ ਕੋਲ ਤੁਹਾਡੀ ਯਾਦ ਆ ਜਿਹੜੀ ਬੜੀ ਪਿਆਰੀ ਰਹੇ।
ਤੁਹਾਡੇ ਕੋਲ ਪੰਨੂ ਸਾਹਿਬ ਪੈਨਸਲ ਹੈਗੀ ਏ?
ਨਹੀਂ, ਮੈਂ ਨਾ ਅੱਜ ਪਹਿਲੀ ਵਾਰੀ ਆ ਕਿ ਮੈਂ ਪੈੱਨ ਨਹੀਂ ਲੈ ਕੇ ਆਇਆ।
ਬਾਹਰ ਮੈਂ ਕਿਹਾ ਮੇਜ਼ ਦੇ ਉੱਤੇ ਪੈਨਸਲਾਂ ਈ ਪਈਆਂ।
ਚਲੋ ਜੀ, ਚਲੋ।
ਮੈਨੂੰ ਵੀ ਫੋਟੋ ਦਿਖਾ ਦੇਣਾ।
ਹਾਂ ਜੀ, ਜੀ।
ਜ਼ਰੂਰ ਹੈ ਸਰ, ਜ਼ਰੂਰ।
ਹਾਂ ਜੀ। ਨਹੀਂ, ਖੂਬਸੂਰਤ ਬੇਟਾ ਸ਼ਖਸੀਅਤ ਦੇ ਮਾਲਕ ਹੋ ਤੁਸੀਂ ਬਹੁਤ, ਦੋਨੋਂ ਜਣੇ। ਬੜੀ ਮੈਨੂੰ ਖੁਸ਼ੀ ਹੋਈ ਹੈ।
ਧੰਨਵਾਦ ਸਰ, ਧੰਨਵਾਦ, ਧੰਨਵਾਦ।
ਸ਼ੁਕਰੀਆ ਸਰ ਇਹਨਾਂ ਸ਼ਬਦਾਂ ਲਈ।
ਹਾਂ ਜੀ।
ਧੰਨਵਾਦ।
ਇੱਥੇ ਲੱਗਾ ਜੀ ਲਿਖਣ।
ਕੋਈ ਗੱਲ ਨਹੀਂ।